ਆਹੋ ਆਹੋ, ਹੱਸ ਲਾ ਤੂੰ। ਮੈਨੂੰ ਕੀ ਪਤਾ ਹੁਣ ਵੀ ਨਹੀਂ, ਮੈਂ ਮੇਰੇ ਕੋਲ ਤਾਂ ਕੋਈ ਸ਼ੋਅ ਨਹੀਂ ਹੋਇਆ। ਮੈਂ ਤਾਂ ਇਹੀ ਸੋਚੀ ਆਨੀ ਹੈਗੀ ਵੀ ਅੱਜ ਕਿਉਂ ਨਹੀਂ ਆਇਆ ਕੋਈ। ਹਾਂ, ਹੁਣ ਹੋਣ ਲੱਗੇ ਆ ਸ਼ੋਅ। ਸਤਿ ਸ਼੍ਰੀ ਅਕਾਲ ਬਾਈ ਮਨਦੀਪ ਵੀਰੇ। ਤੁਹਾਨੂੰ ਸਾਰਿਆਂ ਨੂੰ ਮਨ ਦੇ ਵਿੱਚ ਮੈਂ ਗਾਲਾਂ ਕੱਢੀ ਜਾਂਦੀ ਹਾਂ। ਮੈਂ ਤਾਂ ਸੋਚਦੀ ਸੀ ਮੈਂ ਕੱਟ ਹੀ ਦੇਵਾਂ ਹੁਣ। ਨਹੀਂ, ਬੋਲੀ ਜਾਨੀ ਆ ਭੈਣੇ, ਸੁਣਦਾ? ਸੁਣਦਾ? ਹੈਲੋ, ਹੁਣ ਆਉਂਦੀ ਆਵਾਜ਼ ਮਨਪ੍ਰੀਤ? ਕੀ ਪ੍ਰੋਬਲਮ ਹੋ ਗਈ ਅੱਜ? ਸੁਣੀ ਜਾਂਦੀ ਆ। ਹੁਣ ਸੁਣਦੀ ਆ? ਠੀਕ ਆ, ਠੀਕ ਆ। ਅੱਜ ਨਾ ਮੈਂ ਪਹਿਲਾਂ ਤਾਂ ਤਾਂ ਆ ਗਈ ਸੀਗੀ, ਉਹ ਕਮਲੀ ਕੱਲੀ ਬੋਲੀ ਜਾਂਦੀ, ਪਤਾ ਚਾਹ ਰੋਟੀ ਦਾ ਦੁਬਾਰਾ ਟਾਈਮ ਹੋ ਜੇ, ਤੇ ਮੈਂ ਕਿਹਾ ਮੈਂ ਹੁਣ ਵਿਹਲੀ ਜਿਹੀ ਹੋ ਗਈ ਸੀਗੀ ਉਦੋਂ, ਮੈਂ ਕਿਹਾ ਹੁਣ ਹੀ ਥੋੜਾ ਜਿਹਾ ਟਾਈਮ ਲਾਈਵ ਹੋ ਜਾਂਦੇ ਆ। ਦਸ ਹੋਣ ਕੇ ਰੋ ਤੈਨੂੰ। ਅੱਛਾ, ਕੀ ਬੋਲਦੀ ਸੀਗੀ ਮਨਪ੍ਰੀਤ, ਦੱਸੀ ਮੈਨੂੰ ਬਈ। ਗਾਲਾਂ ਕੱਢਦੀ ਹੋਣੀ, ਹੋਰ ਕੀ ਕਹਿਣਾ। ਰਾਤ ਸੱਚ ਮਨਪ੍ਰੀਤ, ਮੈਂ ਬਿਨਾਂ ਦੱਸੇ ਤੋਂ ਹੀ ਵਗ ਗਈ ਸੀਗੀ ਤੈਨੂੰ ਭੈਣੇ, ਮੈਨੂੰ ਗਾਲਾਂ ਪੈਣ ਲੱਗੀਆਂ ਸੀਗੀਆਂ। ਹਾਂ, ਫਿਰ ਮੈਂ ਹੀ ਬੰਦ ਕਰਤਾ। ਨੈਟਵਰਕ ਇਸ਼ੂ, ਹੁਣ ਨੈਟਵਰਕ ਇਸ਼ੂ ਆ। ਓਹੋ, ਕੋਈ ਨਾ ਕੋਈ ਇਸ਼ੂ ਤੇ ਬਣਿਆ ਹੀ ਰਹਿਣਾ। ਆਹੋ, ਗਾਲਾਂ ਕੱਢਦੀ ਸੀ। ਕੀ ਕਹਿੰਦੀ ਸੀ? ਭੈਣੇ, ਮੈਨੂੰ ਗਾਲਾਂ ਮਿਲਣ ਲੱਗੀਆਂ ਸੀਗੀਆਂ। ਮੈਂ ਕਿਹਾ ਮੈਂ ਤਾਂ ਉਹਨੂੰ ਓਕੇ ਬਾਈ ਵੀ ਨਹੀਂ ਕਹਿ ਕੇ ਆਈ ਵੀ ਮੈਂ ਜਾਂਦੀ ਆ। ਮੇਰੇ ਤਾਂ ਫੋਨ ਖੋ ਰਾਤ ਕਹਿੰਦੇ ਰੱਖ ਫੋਨ ਤੇ ਸੌਂ ਜਾ, ਅੱਧੀ ਰਾਤ ਹੋਈ ਪਈ ਹੈ, ਲੱਗੀ ਰਹਿੰਦੀ ਹੈ ਕਹਿੰਦੇ ਚੌਵੀ ਘੰਟੇ ਫੋਨ ਤੇ, ਫਿਰ ਕਹਿ ਦੂਗੀ ਮੇਰਾ ਸਿਰ ਦੁਖਦਾ।
ਕੱਲ ਆਏ ਸੀਗੇ ਨਾ ਸਰੋਜ ਦੀਦੀ ਵੀ। ਅੱਜ ਮੈਂ ਬਾਹਰ ਬੈਠੀ ਸੀਗੀ, ਥੋੜੀ ਗਰਮੀ ਘੱਟ ਹੈ ਨਾ ਗੈਲਰੀ ਜੀ 'ਚ, ਤੇ ਫਿਰ ਮੈਨੂੰ ਉੱਥੇ ਹੋਰ ਤਾਂ ਕੋਈ ਗੱਲ ਮੈਨੂੰ ਮੈਨੂੰ ਐ ਨਾ ਪਤਾ ਲੱਗੇ ਵੀ ਮੈਂ ਕੀ ਕਵਾਂ। ਫਿਰ ਮੈਂ ਐਵੇਂ ਕਹਿਣ ਲੱਗੀ ਕਿ ਸਾਹਮਣੇ ਨਾ ਘੁੱਗੀਆਂ ਜਿਹੀਆਂ ਬੈਠੀਆਂ ਤੇ ਅਮਰੂਦ ਤੇ ਬੋਲੀ ਜਾਂਦੀਆਂ ਸੀਗੀਆਂ। ਮੈਂ ਉਹਨਾਂ ਦਾ ਹੀ ਟੋਪਿਕ ਚੱਕ ਲਿਆ ਫਿਰ। ਕਹਿੰਦੀ ਕਿੰਦਰ ਨੂੰ ਕੁਝ ਮਰਜ਼ੀ ਬੋਲੀ ਜਾਓ, ਅੱਜ ਇਹਨੂੰ ਕੁਝ ਨਹੀਂ ਸੁਣਦਾ। ਸਭ ਨੇ ਕੀ ਕਹਿੰਦੇ ਵਿਚਾਰੇ ਫਿਰ ਹੈਂ। ਕੰਗ ਵੀਰੇ ਰਾਧੇ ਰਾਧੇ। ਕਹਿੰਦੇ ਦੀਦੀ ਕਮੈਂਟ ਨਹੀਂ ਪੜ੍ਹਦੀ, ਮੇਰੇ ਕੋਲ ਸ਼ੋ ਹੀ ਨਹੀਂ ਹੋਈ ਕਮੈਂਟ। ਰਾਧੇ ਰਾਧੇ ਮਨਪ੍ਰੀਤ। ਹਾਂ ਕੰਗ ਬਾਈ, ਸਭ ਨੇ ਗਾਲਾਂ ਕੱਢੀਆਂ। ਕੋਈ ਨਹੀਂ, ਕੋਈ ਨਹੀਂ, ਕੱਢ ਲਓ, ਮੈਨੇ ਕਿਹੜਾ ਗੁੱਸਾ ਕਰਨਾ, ਕੱਢੀ ਜਾਓ। ਮੈਂ ਵੈਸੇ ਮੈਨੂੰ ਕਿਹੜਾ ਸੁਣੀ ਆ, ਮੈਂ ਕਿਹੜਾ ਦੇਖੀ ਆ ਸੀ। ਕੀ ਕਰਾਂ ਬਸ, ਸਾਡੀ ਸਾਸੂ ਮਾਂ ਮੇਰੀ ਕਾਹਲੀ ਚੜੀ, ਮੈਨੂੰ ਸਬਜ਼ੀ ਨਹੀਂ ਘੇਰ ਰੱਖਿਆ, ਹਾਸੀ ਆਈ ਜਾਂਦੀ ਸੀ। ਚਲੋ ਪੋਤੀ ਠੀਕ ਆ? ਥੋੜੀ ਬਿਮਾਰ ਸੀ। ਉਹ ਸਾਡਾ ਟੈਫੀ ਆ ਗਿਆ ਸਾਹਮਣੇ ਸਾਹਮਣੇ ਵਿਹਲਾ। ਟੈਫੀ। ਤਿੰਨ ਚਾਰ ਕੱਦੂ ਵੱਢਣ ਲੱਗੀ ਪਈ ਆ ਭੈਣੇ। ਵਿਹਲੀ ਦੁੱਖ ਰਿਹਾ, ਫਿਰ ਵੀ ਫਿਰ ਵੀ ਮੈਂ ਆਈ ਲਾਈਵ। ਮੈਂ ਕਿਹਾ ਉਡੀਕਦੇ ਹੋਣਗੇ ਮੇਰੇ ਭੈਣ ਭਰਾ। ਵਾਹਿਗੁਰੂ, ਕਿੰਨਾ ਕੁ ਹੱਸੇ ਫਿਰ ਤੁਸੀਂ ਦੱਸੋ। ਮੈਨੂੰ ਐ ਵੀ ਕਹਿੰਦੇ ਹੁਣ ਅਗਲਾ ਇਹ ਅੱਜ ਬਿਜੀ ਆ। ਭੱਜ ਕੇ ਕਿੱਥੇ ਜਾਏਗਾ ਲਾਲਾ ਧਰਨਾ ਜਿਹੜਾ ਮੇਰੇ ਤੇ ਰਾਤ ਮਨਪ੍ਰੀਤ ਦੇ ਲਾਈਵ ਚ ਤੁਸੀਂ। ਸਿਮਰਨ, ਹੈਲੋ ਸਿਮਰਨ ਬਾਰ, ਸਤਿ ਸ਼੍ਰੀ ਅਕਾਲ ਭੈਣ, ਕਿਵੇਂ ਹੋ? ਰਾਧੇ ਰਾਧੇ ਚਾਨੀ। ਦੱਸਿਓ ਮਨਪ੍ਰੀਤ, ਕਿੰਨੇ ਕੁ ਹੱਸੇ ਸੀਗੇ ਤੁਸੀਂ ਮੇਰੇ ਤੇ? ਸੱਚ ਮਨਪ੍ਰੀਤ ਰਹਿ ਗਈ ਸੀ, ਉਹਨਾਂ ਨੂੰ ਬੁਲਾਇਆ ਹੀ ਨਹੀਂ। ਸਾਰਿਆਂ ਨੂੰ ਦੀਦੀ ਵੱਲੋਂ ਸਤਿ ਸ਼੍ਰੀ ਅਕਾਲ ਭਾਈ। ਜਦੋਂ ਤੈਨੂੰ ਕਾਲ ਕੀਤੀ ਕਹਿੰਦੀ ਕਹਿੰਦੀ ਹੋਣੀ ਆ ਮਨ ਚ ਕਿ ਕਿੱਧਰੋਂ ਕਿਸੇ ਦਾ ਫੋਨ ਆ ਗਿਆ। ਆਹੋ, ਕਹਿੰਦੀ ਤਾਂ ਸੀਗੀ, ਫਿਰ ਮੈਂ ਕਿਹਾ ਚੱਕ ਹੀ ਲੈਂਦੀ ਆ, ਚੱਲ ਲਾਈਵ 'ਚ ਬੈਠਣ ਦਾ ਕਿਹੜਾ ਫਾਇਦਾ, ਮੈਂ ਕਿਹਾ ਇੱਥੇ ਕਿਹੜਾ ਕੋਈ ਆਉਂਦਾ। ਚਾਨੀ ਬਾਈ, ਅੱਜ ਵਾਲੀ ਸ਼ਰਟ ਦੇਖੀ ਮੇਰੀ? ਨਹੀਂ ਦੀਦੀ, ਮੈਂ ਤਾਂ ਫੋਨ ਹੀ ਹੁਣ ਚੱਕਿਆ, ਮੈਂ ਤਾਂ ਦੇਖੀ ਨਹੀਂ ਹਲੇ ਤੱਕ ਮੇਰੀ ਲਾਈਵ। ਮੇਰਾ ਲਾਈਵ ਕੱਟ ਕਰਤਾ। ਕਦੋਂ ਕਦੋਂ ਕੱਟ ਕਰਤਾ? ਨਹੀਂ ਮਨਪ੍ਰੀਤ। ਸੁੱਖੋ ਲਵ you. Sukhvir ਵੀ ਆ ਗਏ। ਹੈਲੋ, ਕਿਵੇਂ ਹੋ ਸੁਖਵੀਰ? ਮੇਰੀ ਜਾਨ ਆ ਗਈ। ਆਹੋ ਆਹੋ, ਆ ਗਈ ਜਾਨ, ਮਿਲ ਲਓ। ਸਤਿ ਸ਼੍ਰੀ ਅਕਾਲ ਟੂ ਆਲ। ਸਤਿ ਸ਼੍ਰੀ ਅਕਾਲ ਭੈਣੇ। ਸੁਖਵੀਰ, ਸਤਿ ਸ਼੍ਰੀ ਅਕਾਲ। ਸੱਚੀ ਅੱਜ ਮੇਰਾ ਮਜ਼ਾਕ ਬਹੁਤ ਬਣਿਆ ਫਿਰ ਹੈ। ਓਹੋ, ਸੀਗੀ ਕਿਤੇ ਮੰਦਰ ਵਾਲੀ ਵੀਡੀਓ ਹਨਾ, ਮੈਂ ਉਹ ਤਾਂ ਦੇਖੀ ਸੀਗੀ। ਦੋ ਕੁ ਮਿੰਟ ਖੋਲ ਕੇ। Love you the, love you, love you ਭਾਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸੁਖਵੀਰ ਭੈਣ। ਦਿਸੇ ਨਹੀਂ, ਮੈਂ ਬਾਰ-ਬਾਰ ਦੇਖ ਵੀ ਰਹੀ ਸੀਗੀ ਮਨਪ੍ਰੀਤ। ਚਾਨੀ ਜਿਹੜਾ ਵੀ ਨਾ ਨੋ ਤੇ ਬੋਲਦਾ ਜੀ ਹੁੰਦੀ ਹੈ ਇੱਥੇ ਮੈਸੇਜ ਉਹ ਕਰਨ ਵਾਲੀ ਹਨਾ ਚੈਟ, ਮੈਂ ਉਹਨੂੰ ਬਾਰ-ਬਾਰ ਟੱਚ ਕਰਕੇ ਦੇਖਿਆ ਵੀ ਕੋਈ ਪ੍ਰੋਬਲਮ ਨਾ ਹੋਵੇ ਨਾ, ਤੇ ਕਿਉਂ ਨਹੀਂ ਆ ਰਿਹਾ ਕੋਈ। ਮੈਂ ਕਿਹਾ ਫਿਰ ਮੈंने ਸੋਚਿਆ ਵੀ ਚਲੋ ਬਾਰਾਂ ਵਜੇ ਆਉਣਗੇ ਹਨਾ, ਮੈਂ ਕਿਹਾ ਮੈਂ ਹੀ ਪਹਿਲਾਂ ਆ ਗਈ ਅੱਜ ਦਸ ਪੰਦਰਾਂ ਮਿੰਟ। ਆਹੋ, ਹੱਸ ਲਾ, ਹੱਸ ਲੋ, ਗਰੀਬ ਦਾ ਮਜ਼ਾਕ ਉਡਾਉਂਦੇ ਜੀ। ਕੀ ਕਹਿੰਦੀ ਆ? ਕਹੀ ਜਾਂਦੀ ਸੀ ਆ ਗੱਲ ਵੀ ਬੈਠੀ। ਕਾਹਦੇ ਨਾਲ ਉਡਾਇਆ ਫਿਰ? ਮਨਦੀਪ ਵੀਰੇ ਨੂੰ ਬੜੀ ਹਾਸੀ ਆਉਂਦੀ ਅੱਜ। ਮਨਪ੍ਰੀਤ ਦੀ ਲਾਈਵ ਚ ਕਿੰਦਰ ਚਲੀ ਗਈ ਸੀ, ਚਲੋ ਸਾਰੇ ਕਿੰਦਰ ਦੀ ਲਾਈਵ ਚ। ਨਹੀਂ ਭੈਣੇ, ਮੈਨੂੰ ਗਾਲਾਂ ਪੈ ਗਈਆਂ ਸੀਗੀਆਂ, ਕਹਿਣਗੇ ਆ ਸਾਰਾ ਦਿਨ ਫੋਨ ਲੈ ਕੇ ਬੈਠੀ ਹੁੰਦੀ ਆ, ਐਵੇਂ ਕਹਿਣਗੇ। ਰਾਤ ਨੂੰ ਵੀ ਉਦੋਂ ਬਾਹਰੋਂ ਆਏ ਸੀਗੇ ਇਹ ਖੇਤੋਂ, ਇੱਥੇ ਨਿਆਈ ਚ ਖੇਤ ਚਲੇ ਜਾਂਦੇ ਆ ਰੋਟੀ ਖਾ ਕੇ। ਹਲੇ ਇਹਨਾਂ ਦੇ ਸੌਣ ਦਾ ਹੀ ਟਾਈਮ ਨਹੀਂ ਹੋਇਆ ਹੈ, ਸਾਰੀ ਦਿਹਾੜੀ ਫੋਨ ਲੈ ਕੇ ਫਿਰਦੇ ਰਹਿਣਗੇ। ਮੇਰੇ ਸਾਲਿਆਂ ਨੂੰ ਕੋਈ ਕੰਮ ਨਹੀਂ ਕਰਨੀ ਪੈ। ਮੈਂ ਬੋਲਣ ਲੱਗ ਗਈ। ਮੈਂ ਰੱਖ ਕੇ ਫੋਨ ਉਹ ਵੀ ਬਸ ਫਿਰ ਪੈ ਗਈ ਚੁੱਪ ਕਰਕੇ ਮੂੰਹ ਸਿਰ ਵਲੇਟ ਕੇ। ਬੁੜੀਆਂ ਨੀ ਕਹਿੰਦੀਆਂ ਹੁੰਦੀਆਂ, ਪੈ ਜਾ ਮੂੰਹ ਸਿਰ ਵਲੇਟ ਕੇ। ਆਇਆ ਮੇਰਾ ਮੇਰਾ ਦੀਦੀ ਮੇਰਾ ਮਜ਼ਾਕ ਉਡਾਇਆ। ਗੁਰੀ ਦੀਦੀ ਨਹੀਂ ਆਏ? ਨਹੀਂ, ਗੁਰੀ ਦੀਦੀ ਨਹੀਂ ਆਏ ਹੈਗੇ, ਉਹ ਠੀਕ ਨਹੀਂ ਹੈਗੇ। ਅਸੀਂ ਵੀ ਕੱਢੀਆਂ ਸੀ, ਘਰ ਵੀ ਪੈ ਗਈਆਂ ਹੋਰ।
ਜੇ ਕਿਤੇ ਬਾਹਰ ਐ ਗਲੀ ਵਿੱਚ ਦੀ ਕੋਈ ਐ ਪਤਾ ਲੱਗ ਜੇ ਨਾ ਇਹਨੂੰ ਵੀ ਕੁਛ ਲੰਘ ਗਿਆ ਜਾਂ ਕੁਛ ਖੜਕਾ ਹੋ ਗਿਆ ਜਾਂ ਕੋਈ ਆਉਂਦਾ ਸਾਹਮਣੇ, ਫਿਰ ਉਹ ਸਾਡੇ ਟੈਫੀ ਦਾ ਨਾ ਨਾਂ ਹੈਗਾ ਆਲੇ ਦੁਆਲੇ ਸਾਰੇ ਪੂਰਾ ਗੇਜੇ ਬਾਈ ਵਾਂਗੂ ਦਹਿਸ਼ਤ ਹੈ ਇਹਦੀ। ਤੇ ਜੇ ਅਸੀਂ ਇਹਨੂੰ ਬੰਨ੍ਹ ਦਿੰਨੇ ਆ, ਫਿਰ ਇੰਨਾ ਰੌਲਾ ਪਾਉਂਦਾ ਉਹ ਐ ਗੇਟ ਦੀ ਬਾਰੀ ਦੇ ਵਿੱਚ ਹੋ ਕੇ ਬਹਿ ਜਾਂਦਾ ਵੀ ਮੈਂ ਤਾਂ ਵੜਨ ਦਿੰਦਾ ਨਹੀਂ ਕਿਸੇ ਨੂੰ, ਤੇ ਮਜਾਲ ਹੈ ਕੋਈ ਗਲੀ ਵਿੱਚ ਦੀ ਫਿਰ ਲੰਘ ਜੇ, ਦੂਜੇ ਪਾਸੇ ਦੀ ਆਉਂਦੇ ਆ। ਐਦਾਂ ਕਰਦੇ ਆ। ਦੀਦੀ ਮਜ਼ਾਕ ਨਹੀਂ ਉਡਾਇਆ ਸਰੋਜ ਦੀਦੀ। ਕੋਈ ਗੱਲ ਨਹੀਂ ਭੈਣੇ, ਮੈਂ ਤਾਂ ਮਜ਼ਾਕ ਮੈਂ ਹੀ ਕਰਦੀ ਹਾਂ, ਕੋਈ ਗੱਲ ਨਹੀਂ ਮਜ਼ਾਕ ਉਡਾਉਣ। ਅੱਛਾ ਦੀਦੀ, ਕੀ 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 ਕਿਹਾ ਇਹਨਾਂ ਨੇ ਮੈਨੂੰ ਦੱਸੋ। ਅਸੀਂ ਕਿਹਾ ਸਾਡੀ ਸੁਣਦੀ ਨਹੀਂ। ਕੀ ਕਿਹਾ ਸੀ ਤੁਸੀਂ ਬਈ ਸਰੋਜ ਦੀਦੀ? ਮਨਪ੍ਰੀਤ ਆਉਣਾ ਇੱਕ ਵਜੇ ਲਾਈਵ। ਚਾਨੀ ਮਿੱਡੀ ਮੀਸਣੇ ਲਈ। ਅੱਛਾ, ਕੀ ਕਹਿੰਦਾ ਸੀ ਦੀਦੀ ਮੈਨੂੰ ਦੱਸੋ। ਵਿਚੋਲਣਾ ਫਿਰ ਇਹਦੀਆਂ ਐਵੇਂ ਕਹਿੰਦਾ ਸੀ ਵਿਚੋਲਣ, ਮੇਰੇ ਵਿਚੋਲੇ ਭਾਲ ਦੋ, ਵਿਚੋਲੇ ਭਾਲ ਦੋ। ਮੈਂ ਤਾਂ ਨਾ ਅੱਜ ਭੈਣੇ ਅੱਠ ਜਣ ਨੌ ਜਣਿਆਂ ਦੀ ਰੋਟੀ ਬਣਾਉਣੀ ਆ। ਹਾਂਜੀ ਆਉਂਗੀ। ਹੋਰ ਕੀ ਕਰਾਂ? ਮੈਂ ਨਹੀਂ ਕਿਹਾ ਕੁਛ। ਕਿਹਾ ਕਿਉਂ ਨਹੀਂ ਭਰਾਵਾ? ਸਰੋਜ ਦੀਦੀ ਤੇ ਆਈ ਨਹੀਂ ਸੀ ਉਦੋਂ। ਅੱਛਾ ਕਦੋਂ? ਮਨਪ੍ਰੀਤ ਮੈਂ ਉਡਾਇਆ ਮਜ਼ਾਕ ਦੱਸੋ। ਨਹੀਂ ਨਹੀਂ ਦੀਦੀ, ਕਿਸੇ ਨੇ ਨਹੀਂ ਉਡਾਇਆ। ਉਡਾ ਵੀ ਲਿਆ ਫਿਰ ਕੀ ਹੁੰਦਾ, ਕੋਈ ਗੱਲ ਨਹੀਂ। ਮੈਂ ਹੈ ਰੱਖੀ ਮਜ਼ਾਕ ਉਡਾਉਣ ਨੂੰ ਸਾਰੇ। ਕੀ ਕਰਾਂ ਦੱਸੋ? ਹੁਣ ਤਾਂ ਮੇਰੀ ਧੀ ਵੀ ਮੈਨੂੰ ਕਹਿਣ ਲੱਗ ਗਈ ਕਮਲੀ। ਜਿੰਨਾ ਦੀ ਰੋਟੀ ਬਣਾਉਣੀ ਆ। ਅੱਜ ਕੀ ਕਰਦੇ ਖੇਤ ਭੈਣੇ? ਕੁਛ ਪੁੱਛਣਾ, ਸਪਰੇਅ ਕਰਦੇ ਆ। ਇੱਕ ਸਾਡਾ ਨਾ ਪਲਾਟ ਜਾਏਗਾ ਉੱਧਰ ਮਾਰਕੀਟ ਦੇ ਵਿੱਚ, ਉੱਥੇ ਮਿੱਟੀ ਮੁੱਟੀ ਪਾਉਂਦੇ ਆ। ਮੇਰਾ ਬਹੁਤ ਉਡਾਇਆ ਚਾਨੀ ਨੇ। ਫੜ ਲਓ ਇਸ ਨੂੰ, ਫੜ ਲਓ ਨੀ ਭੈਣੇ, ਕੁੱਟੋ। ਗੋਡਿਆਂ ਥੱਲੇ ਲੈ ਲਓ, ਇਹ ਨਹੀਂ ਕਹਿੰਦੀਆਂ ਹੁੰਦੀਆਂ ਬੁੜੀਆਂ। ਨਾ ਗੇਜੇ ਨਾ, ਨਾ ਨਾ ਗੇਜੇ, ਧੱਕਾ ਤੇਰਾ। ਓਕੇ ਓਕੇ ਮੇਰੇ ਲਈ ਹਾਂ ਹਾਂ, ਬਸ ਸਬਜ਼ੀ ਬਣਾਉਣੀ ਆ ਹੁਣ ਮੈਂ ਲਾਈਵ ਕੱਟ ਕੇ ਥੋੜੇ ਟਾਈਮ ਨੂੰ, ਫਿਰ ਰੋਟੀਆਂ ਬਣਾ ਦੂੰਗੀ ਬਸ, ਫਿਰ ਤੇਰੀ ਲਾਈਵ 'ਚ ਆ ਜਾਊਂਗੀ। ਆਉਂਗੀ ਆਉਂਗੀ, ਬੇਫਿਕਰ ਰਹਿ ਲਾਈਵ 'ਚ।
ਹੋਰ ਵੈਸੇ ਗਿੱਜੀ ਇੱਕ ਖੁਸ਼ਖਬਰੀ ਆ। ਹਾਂ, ਕੀ ਖੁਸ਼ਖਬਰੀ ਆ, ਦੱਸੋ ਭਾਈ। ਕੀ ਹੋਇਆ ਭੈਣ? ਕੁਛ ਨਹੀਂ ਬਈ, ਕਮਲੀ ਕਮਲੀ ਕਹਿੰਦੇ ਆ, ਹੋਰ ਕੀ ਹੋਣਾ ਸੀਗਾ। ਸਿਰ ਦਰਦ ਕਰੀ ਜਾਂਦਾ ਅੱਜ ਮੇਰਾ। ਫੈਸਲਾ ਹੋ ਗਿਆ ਮੇਰਾ। ਅੱਛਾ, ਚੱਲ ਚੰਗਾ ਹੋ ਗਿਆ, ਵਧਾਈਆਂ। ਐਵੇਂ ਉਹ ਸਵਾਦ ਲਈ ਜਾਂਦੇ ਸੀਗੇ ਬੈਠੇ ਹੋਰ ਸੀ ਜਿਹੜੇ। ਮੈਂ ਲਿਆ ਚਾਨੀ ਕਰਵਾ ਤੇ ਕਰਾਵਾਂ ਫੈਸਲਾ ਬਾਹਮਣ ਦੀ ਧੀ ਨਾ ਜਾਣੀ ਜੀ ਨਾ ਕਰਾਇਆ। ਹਾਂ, ਉਹ ਕਈ ਜਣੇ ਹਨਾ ਪੁੱਛਦੇ ਸੀ ਕੀ ਫੈਸਲਾ ਕਰਾਉਣਾ। ਚਾਨੀ ਕੀ ਗੁੱਡ ਨਿਊਜ਼ ਦੱਸੀ ਤਾਂ ਜਾਂਦਾ, ਫੈਸਲਾ ਹੋ ਗਿਆ, ਇੱਕ ਪਾਸਾ ਹੋ ਗਿਆ। ਸ਼ੁਕਰ ਹੋ ਗਿਆ ਤਾਂ। ਹੁਣੇ ਤਾਂ ਕਹਿ ਰਿਹਾ ਸੀ। ਅੱਛਾ, ਇਹ ਮਨਦੀਪ ਬਾਈ ਹੈ, ਠੀਕ ਹੈ ਠੀਕ ਹੈ। ਉਹ ਨਿਬੜ ਗਈ, ਚੰਗਾ ਹੋ ਗਿਆ, ਸ਼ਾਂਤੀ ਆ ਗਈ ਤੈਨੂੰ। ਫਾਲਤੂ ਦੀਆਂ ਕਿਉਂ ਕਰਦੇ ਨੇ? ਵੈਸੇ ਹੈ ਤਾਂ ਮੈਨੂੰ ਵੀ ਫਾਲਤੂ ਫਾਲਤੂ ਦੀਆਂ ਨਹੀਂ, ਮੈਨੂੰ ਮੇਰੇ ਕੰਮਾਂ ਦੀਆਂ ਹੀ ਰਹਿੰਦੀਆਂ ਨੇ। ਕੰਮ ਬਹੁਤ ਹੈ ਮੈਨੂੰ, ਕੰਗ ਵੀ ਇਸ ਦੇ ਲੱਛਣ ਹੀ ਫੈਸਲੇ ਕਰਾਉਣ। ਕਰ ਲਿਆ ਭੈਣੇ ਫੈਸਲਾ ਉਹਨੇ ਕਰ ਲਿਆ। ਨਾ ਖੇਚਲ ਕਰੋ ਦੀਦੀ ਜਾਣ ਦੀ, ਨਾ ਕਰੋ। ਕੰਗ੍ਰੈਚੁਲੇਸ਼ਨ ਸੰਦੀਪ, ਦੇਖ ਲਾ ਵਧਾਈਆਂ ਦੇਈ ਜਾਂਦੀ ਆ ਉਹਨੂੰ। ਕੀ ਕਹੀ ਜਾਂਦਾ ਸੀ ਉਹ, ਦੇਖਿਆ ਸੁਣਿਆ? Thanks. ਲੈ ਲੈ, ਓਹੋ, ਇੱਕ ਪਾਸੇ ਤਾਂ ਰੋਈ ਜਾਂਦਾ, ਦੂਜੇ ਪਾਸੇ ਵਧਾਈਆਂ ਮੰਗੀ ਜਾਂਦਾ। ਹਾਏ ਵੀ ਰੱਬਾ, ਕੁਛ ਨਹੀਂ ਬਣ ਸਕਦਾ ਇਹਨਾਂ ਦਾ ਭਾਈ। ਸਰੋਜ ਦੀਦੀ ਠੀਕ ਬੱਚੇ ਤੁਹਾਡੇ? ਦੀਦੀ ਮਨਪ੍ਰੀਤ ਪੁੱਛ ਰਹੀ ਹੈ ਵੀ ਤੁਹਾਡਾ ਪਰਿਵਾਰ ਠੀਕ ਆ? ਜੋ ਹਸਪੀਟਲ ਚ ਸੀ ਉਹ, ਹਾਂ, ਜੋ ਗੁੜੀਆ ਕਹਿੰਦੇ ਹਸਪੀਟਲ ਚ ਸੀਗੇ। ਹਮ, ਲਾਲ ਹੋਇਆ ਬੈਠਾ ਚਾਨੀ। ਵਾਹਿਗੁਰੂ ਜੀ। ਕੱਚਾ ਫੈਸਲਾ ਹੋਇਆ ਹੋਣਾ, ਕੱਲ ਨੂੰ ਫੇਰ ਗੇਜੀ ਨੂੰ ਰੋਣ ਲੱਗ। ਹੋਰ ਕੱਚਾ ਫੈਸਲਾ ਤਾਂ ਹੈ। ਗੇਜੇ ਬਾਈ ਦਾ ਪੱਕਾ ਫੈਸਲਾ, ਇਹ ਤਾਂ ਉਹ ਕਰਵਾਉਣਾ ਸੀਗਾ। ਹਮ। ਕੁੱਟ ਕੁੱਟ ਕੇ ਲਾਲ ਕਰ। ਆਹੋ ਬਈ, ਸਹੀ ਗੱਲ ਆ।
ਮੇਰੇ ਤਾਂ ਨਾ ਅੱਜ ਬਹੁਤ ਸਿਰ ਦਰਦ ਕਰੀ ਜਾਂਦਾ। ਹਾਂਜੀ, ਛੁੱਟੀ ਹੋ ਗਈ, ਭਰਾ ਦੀ ਪੋਤੀ ਸੀ ਚਾਰ ਸਾਲ ਦੀ। ਠੀਕ ਹੈ, ਠੀਕ ਹੈ ਦੀਦੀ। ਦੀਦੀ, ਮੱਖੀ ਆ ਗਈ ਤੋਂ। ਹਾਂ, ਇਹ ਬਿਨਾਂ ਬੁਲਾਏ ਆ ਜਾਂਦੀਆਂ, ਕੀ ਕਰਾਂ? ਕਦੇ ਮੈਂ ਬੁਲਾਇਆ ਹੀ ਨਹੀਂ ਇਹਨਾਂ ਨੂੰ, ਫਿਰ ਵੀ ਆ ਜਾਂਦੀਆਂ ਸਾਡੇ ਘਰੇ ਹੀ। ਨਾ ਨਾ, ਪੱਕਾ ਹੀ ਹੋਇਆ ਜੀ। ਬੜੀ ਤੇਜ਼ ਨਿਗਾਹ ਮਨਪ੍ਰੀਤ ਦੀ ਤਾਂ ਹਨਾ। ਫੈਸਲਾ ਵਧੀਆ ਹੀ ਕਰਾਇਆ ਹੋਣਾ ਫਿਰ, ਮੂੰਹ ਲਾਲ ਕਿਉਂ ਕੀਤਾ? ਪੱਥਰ ਤੇ ਲਕੀਰ ਵਾਲਾ ਕੰਮ ਹੋਇਆ। ਚਲ ਕੋਈ ਨਹੀਂ ਭਰਾਵਾ, ਹੌਸਲਾ ਰੱਖ। ਕਿਸ ਨਾਲ ਕਰਾਇਆ ਫੈਸਲਾ? ਕਿਸ ਨੇ ਕਰਾਇਆ ਫੈਸਲਾ ਉਹ? ਸਾਡੇ ਤਾਂ ਆਪ ਬਹੁਤ ਨੇ ਭੈਣੇ। ਨਹੀਂ, ਬਾਹਰ ਨਹੀਂ ਇਹ ਟਿਕਣ ਦਿੰਦੀਆਂ ਮੱਖੀਆਂ। ਜੇ ਹੁਣ ਅੰਦਰ ਬੈਠਦੇ ਆ ਨਾ ਫੇਰ ਤਾਂ ਨਹੀਂ। ਅੱਜ ਮੈਂ ਬਾਹਰ ਜੇ ਬੈਠੀ ਸੀ। ਅਸੀਂ ਆਪ ਦੁਖੀ ਇਹਨਾਂ ਤੋਂ, ਸਾਰੇ ਦੁਖੀ ਆ ਇਹਨਾਂ ਤੋਂ। ਵੈਸੇ ਸਾਡੇ ਵੈਸੇ ਘੱਟ ਇੰਨੀਆਂ ਨਹੀਂ, ਅਸੀਂ ਦੋ ਚਾਰ ਜੀ ਫਿਰਦੇ। ਸਾਡੇ ਪਿੰਡ ਵਾਲਿਆਂ ਦੇ ਪਤਾ ਨਹੀਂ ਬੱਚੇ ਵੀ ਕੁਛ ਖਾਂਦੇ ਆ, ਮੈਂ ਡੋਲ ਡੋਲ ਦਿੰਦੇ ਆ, ਉਹ ਬੜੀਆਂ ਹੁੰਦਾ। ਕੰਗ ਬਾਈ, ਅੱਜ ਸੱਚੀ ਮਨ ਦੁਖੀ ਆ। ਅੱਛਾ, ਅਸੀਂ ਆ ਜਾਂਦੇ ਆ ਬਈ ਫਿਰ ਦਵਿੰਦਰ ਵੀਰਾ ਲਾਈਵ ਵਿੱਚ। ਲਾਈਵ ਚ ਮੱਖੀ ਦਾ welcome. ਹਾਂ ਬਈ, ਕਿਵੇਂ ਹੋ ਦਵਿੰਦਰ ਵੀਰੇ? ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਐਵਰੀਵਨ। ਹਾਂ, ਵਾਹਿਗੁਰੂ ਜੀ। ਰਾਧੇ ਰਾਧੇ ਸਰੋਜ ਭੈਣ, ਰਾਧੇ ਰਾਧੇ। ਬਸ ਨਾ ਆਹ ਮੈਂ ਵੀਹ ਮਿੰਟ ਅੱਧਾ ਘੰਟਾ ਬਹਿ ਜਾਂਦੀ ਹਾਂ, ਨਹੀਂ ਪੂਰਾ ਦਿਨ ਹੀ ਫਿਰਦੀ ਰਹਿੰਦੀ ਹਾਂ, ਤੁਰੀ ਫਿਰਦੀ। ਮੈਂ ਤਾਂ ਸੱਚੀ ਥੱਕ ਜਾਂਦੀ ਹਾਂ, ਮੈਸੇਜ ਪੂਰਾ ਨਹੀਂ ਪੜ੍ਹਦੀ, ਹੱਸਣ ਲੱਗ ਪੈਂਦੀ। ਹਾਏ ਵੇ ਰੱਬਾ, ਕੀ ਕਰਨਾ ਮੈਂ। ਸਤਿ ਸ਼੍ਰੀ ਅਕਾਲ। ਮੱਖੀ ਲੁਕੋ ਦਿੱਤੀ, ਹੋਰ ਮੈਂ ਪੈ ਗਈ ਭਰਾਵਾ, ਕੀ ਕਰਾਂ। ਹਾਂ, ਕੰਮ ਤੋਂ ਕਿੱਥੇ ਫ੍ਰੀ ਹੋਈਦਾ ਭਰਾਵਾ। ਆ ਗਈ ਜੇ ਬਾਈ, ਫੈਸਲਾ ਮੇਰੇ ਹੱਕ ਵਿੱਚ ਨਹੀਂ ਹੋਇਆ ਤਾਂ ਕਰਕੇ ਕੰਮ ਕਰਦੀ ਸੀ। ਹਾਂ, ਹੱਸਣ ਵੀ ਨਹੀਂ ਦਿੰਦੇ ਮੈਨੂੰ ਵਿਚਾਰੀ ਨੂੰ। ਪਹਿਲਾਂ ਵੀ ਲਾਈਕ ਕਰ ਗਿਆ ਸੀ। ਪਹਿਲਾਂ ਹਾਸਾ ਨਹੀਂ ਆਇਆ ਬਾਈ ਸਾਨੂੰ ਲਾਈਕ ਕਰਕੇ ਗਿਆ ਜਦੋਂ। ਚਾਨੀ ਕਰਾਇਆ ਕਿਸਨੇ ਫੈਸਲਾ ਜਿਹੜਾ ਤੇਰੇ ਹੱਕ ਵਿੱਚ ਨਹੀਂ ਹੈ? ਦਵਿੰਦਰ ਵੀਰੇ, ਹੱਸੀ ਨਹੀਂ ਆਈ ਤੁਹਾਨੂੰ ਕਿ ਅੱਜ ਕੱਲੀ ਲੱਗੀ ਪਈ ਹੈ?
ਮੇਰੇ ਕਈ ਮੈਸੇਜ ਨਹੀਂ ਪੜ੍ਹੇ ਕਮਲੀ ਨੇ। ਅੱਛਾ, ਸੌਰੀ ਬਈ। ਕਈ ਰਹਿ ਹੀ ਜਾਂਦੇ ਆ ਭਰਾਵਾ। ਕੱਦੂ ਚੀਰਨ ਚ ਬਿਜੀ ਸੀ ਨਾ। ਹਾਂ, ਚੀਰ ਕੇ ਧਰਿਆ ਪਰੇ। Eyes close. ਪਹਿਲਾਂ ਫੋਨ ਦੂਰ ਹੀ ਪਿਆ ਸੀਗਾ ਭਰਾਵਾ। ਦਵਿੰਦਰ ਵੀਰੇ ਤਾਂ ਹੈ ਨਹੀਂ ਸੀ ਉਦੋਂ। ਬੋਲ ਜਾਨੀ, ਕਿਸਨੇ ਕਰਾਇਆ ਫੈਸਲਾ? ਦੱਸ ਦੇ ਭਰਾਵਾ ਦੀਦੀ ਨੂੰ। ਅੱਜ ਫਿਰ ਕੱਦੂ ਪੁੱਛਣਾ ਭਰਾਵਾ, ਰਾਤ ਫਲੀਆਂ ਬਣਾਈਆਂ ਸੀ, ਫਿਰ ਅੱਜ ਹੁਣ ਦੁਪਹਿਰੇ ਕੰਮ ਕਰਦੇ। ਚਾਹ ਡੁੱਲ ਗਈ। ਅੱਛਾ, ਓ ਹੋ ਹੋ, ਚਾਹ ਡੁੱਲ ਗਈ ਬਾਈ ਦੀ। ਜਾਨੀ ਅੱਜ ਸਾਈਡ। ਕਿੰਦਰ ਦੀ ਬਲੂ ਲੈ ਲਓ। ਹਾਂ ਨੀ ਭੈਣੇ। ਹਟਾ ਤਾ ਨੀ ਭੈਣੇ। ਆਪ ਹੀ ਚਲਾ ਗਿਆ ਸੀ ਫੈਸਲਾ ਕਰਨ। ਠੀਕ ਹੈ ਭਰਾਵਾ, ਠੀਕ ਹੈ। ਕੰਮ ਕਰਦੀ ਹੋਣੀ ਆ ਸੁਖਵੀਰ ਵਿਚਾਰੀ, ਗੇਜੇ ਨੂੰ ਨਾਲ ਲੈ ਜਾਣਾ ਸੀ। ਆਹੋ, ਡਾਂਗ ਲੈ ਕੇ ਜਾਂਦਾ ਗੇਜਾ, ਕਬਜ਼ਾ ਲੈਣ ਜਾਣਾ ਸੀ। ਹਾਂ, ਸਹੀ ਕਿਹਾ ਮਨਪ੍ਰੀਤ। ਮੈਨੂੰ ਲੈ ਕੇ ਜਾਂਦਾ। ਕਿਤੇ ਨਹੀਂ, ਇੱਥੇ ਹੀ ਆ। ਉਹ ਕੋਈ ਕੰਮ ਕਰਦੀ ਹੋਣੀ ਆ ਭੈਣ ਵਿਚਾਰੀ। ਗੇਮ ਓਵਰ ਕਿਉਂ? ਗੇਮ ਓਵਰ ਕਾਹਤੋਂ ਕਰ ਗਈ ਨੀ ਭੈਣੇ? ਜਾ ਕੇ ਕਟਵਾਉਂਦਾ। ਗੱਲਾਂ ਪਾਉਂਦਾ। ਗੱਲਾਂ ਤਾਂ ਵੇਖ ਕਰਦੇ ਦੀਦੀ। ਤੰਗ ਵੀਰੇ ਗੇਜੇ ਨੂੰ ਕੌਣ ਪੁੱਛਦਾ ਮੇਲੇ ਅਮਰੂਦਾਂ ਨੂੰ। ਕਿਉਂ ਦੀਦੀ? ਤੋਪ ਭੇਜਤੀ ਮਜ਼ਾਈ ਲੈ ਕੇ। ਸੰਦੀਪ ਨੇ ਗੇਜੇ ਬਾਈ ਆਉਣੀ ਸੀ। ਨਹੀਂ ਨਹੀਂ, ਸੁਖਵੀਰ ਨੇ। ਕਿਵੇਂ ਆ ਸੁਖਵੀਰ, ਤੁਹਾਡੀ ਪੜ੍ਹਾਈ ਭੈਣੇ ਕਿੱਦਾਂ ਚੱਲਦੀ ਆ? ਸੁਖਵੀਰ, ਤੁਹਾਡਾ ਉਹ ਨਿੱਕਾ ਜਿਹਾ ਡੋਗੀ ਕਿੰਨਾ ਪਿਆਰਾ ਹਨਾ, ਕਿੰਨੇ ਵਧੀਆ ਉਹ ਕਰਦਾ ਉਹ, ਸਾਰੀ ਗੱਲ ਸਮਝਦਾ ਹਨਾ। ਮੈਂ ਵੀਡੀਓ ਦੇਖੀ ਸੀਗੀ ਤੇਰੀ ਉਹਦੇ ਵਿੱਚ। ਨਹੀਂ ਅਸੀਂ ਨਹੀਂ ਭੈਣ, ਅਸੀਂ ਤਾਂ ਪੁੱਛਦੇ ਹਾਂ। ਤੇ ਹੋਰ ਵੀ ਕਿੰਨੇ ਵਾਰ ਦੀਦੀ ਨੂੰ ਮੈਸੇਜ ਕਰਿਆ ਕਿ ਲਾਈਵ 'ਚ ਆ ਜਾਓ, ਪੁੱਛਦੇ ਕਿਉਂ ਨਹੀਂ ਦੀਦੀ? ਜਾਨੀ ਕੀ ਪਤਾ ਤੇਰਾ ਕੀ ਕੀ ਭੌਂਕਦਾ ਹੋਣਾ, ਫੈਸਲੇ ਲੀਮੀ ਨਾਲ ਹੁੰਦੇ ਆ, ਸਹੀ ਗੱਲ।
ਹਾਂਜੀ, ਉਹ ਸਾਡੇ ਮਾਮਾ ਜੀ ਕੇ ਆ। ਅੱਛਾ ਅੱਛਾ, ਹਾਂ, ਬਹੁਤ ਪਿਆਰਾ ਡੋਗੀ ਆ ਹਨਾ। ਅੱਛਾ, ਸਾਡੇ ਕੋਲ ਕਹਿੰਦੇ ਉਸਦਾ ਵੱਡਾ ਬ੍ਰਦਰ। ਹਾਂ, ਇਹ ਡੋਗੀ ਸਮਝਦਾਰ ਹੁੰਦੇ ਆ ਨਾ, ਗੱਲ ਸਮਝ ਲੈਂਦੇ ਆ। ਦੇਸੀ ਜੇ ਘੱਟ ਸਮਝਦੇ ਆ। ਸੇਮ, ਅੱਛਾ ਅੱਛਾ, ਠੀਕ ਹੈ। ਗੁਰੀ ਦੀਦੀ ਦੀ ਅੱਜ ਉਹ ਵੀਡੀਓ ਤਾਂ ਦੇਖੀ ਸੀਗੀ ਮੈਂ, ਪਤਾ ਨੀ ਅੱਜ ਬਣਾਈ ਆ ਉਹਨਾਂ ਨੇ, ਕਿਤੇ ਗਏ ਸੀ ਕਿ ਪਹਿਲਾਂ ਦੀ ਬਣੀ ਬੁਣੀ ਆ ਕੋਈ। ਹਮ, ਮੰਦਿਰ ਜੇ ਵਾਲੀ ਵੀਡੀਓ ਸੀ ਉਹਨਾਂ ਦੀ। ਕੱਲ ਤਾਂ ਮਨਪ੍ਰੀਤ ਦੇ ਲਾਈਵ ਚ ਦੀਦੀ ਕਹਿੰਦੇ ਚਾਨੀ ਦੋ ਜਣਿਆਂ ਨੂੰ ਲਈ ਫਿਰਦਾ ਸੀ ਮੇਰੇ ਤੇ ਧਰਨਾ ਲਾਉਣ ਨੂੰ। ਅੱਛਾ, ਅਸੀਂ ਇੱਕ ਦੱਸੀ ਵੀ ਦੇਸੀ ਵੀ ਰੱਖਿਆ। ਅੱਛਾ ਅੱਛਾ, ਠੀਕ ਹੈ। ਠੀਕ ਹੈ ਬਾਈ, ਠੀਕ ਹੈ। ਚਲੋ ਠੀਕ ਹੈ ਬਈ, ਮੈਂ ਤਾਂ ਜਾਂਦੀ ਹਾਂ ਫਿਰ, ਅੱਜ ਸਬਜ਼ੀ ਸੁਬਜੀ ਬਣਾਉਣੀ ਆ। ਇੱਕ ਵਜੇ ਮਿਲਦੇ ਆ ਫਿਰ ਮਨਪ੍ਰੀਤ ਦੇ ਲਾਈਵ ਦੇ ਵਿੱਚ। ਠੀਕ ਹੈ ਦੀਦੀ, ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome, thank you, thank you.